ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਕਹਿਣੀ ਤੇ ਕਰਨੀ। ਨੀਤਾ, ਉਹ ਨੀਤਾ ਪਤਾ ਨਹੀਂ ਕਿੱਥੇ ਮਰ ਗਈ ਕੰਜਰੀ, ਜਦੋਂ ਦੇਖੋ ਪਤਾ ਨਹੀਂ ਕਿਹੜੇ ਕੰਜਰ ਨੂੰ ਰੋਂਦੀ ਰਹਿੰਦੀ ਐ। ਸ਼ਿੰਦਰ ਨੇ ਸਤਸੰਗ ਤੋਂ ਆਉਂਦੇ ਹੀ ਆਪਣੀ ਨੂੰਹ ਨੀਤਾ 'ਤੇ ਗਾਲ੍ਹਾਂ ਦੀ ਬਰਸਾਤ ਕਰ ਦਿੱਤੀ। ਸ਼ਿੰਦਰ ਆਪਣੀ ਨੂੰਹ ਨੀਤਾ ਨੂੰ ਭੋਰਾ ਪਸੰਦ ਨਹੀਂ ਸੀ ਕਰਦੀ, ਹਮੇਸ਼ਾ ਉਸ ਨੂੰ ਗਾਲ੍ਹਾਂ ਦਿੰਦੀ। ਆਪਣੇ ਪੁੱਤ ਭਾਵ ਨੀਤਾ ਦੇ ਪਤੀ ਸੇਵਕ ਨੂੰ ਉਸ ਖ਼ਿਲਾਫ਼ ਭੜਕਾਉਂਦੀ ਰਹਿੰਦੀ। ਸੇਵਕ ਵੀ ਪੂਰਾ ਮਾਂ ਦੇ ਲਾਈ ਲੱਗ ਜਿੱਧਰ ਮਾਂ ਮੋੜਦੀ ਉੱਧਰ ਹੀ ਮੁੜ ਜਾਂਦਾ। ਮਾਂ ਦੇ ਆਖੇ ਲੱਗ ਨੀਤਾ ਨਾਲ ਲੜਦਾ, ਉਸਦੀ ਮਾਰ ਕੁਟਾਈ ਕਰਦਾ। ਆਪਣੀ ਸੱਸ ਦੀ ਆਵਾਜ਼ ਸੁਣ ਕੋਠੇ 'ਤੇ ਕੱਪੜੇ ਸੁੱਕਣੇ ਪਾਉਣ ਗਈ ਨੀਤਾ ਫਟਾਫਟ ਹੇਠਾਂ ਨੂੰ ਭੱਜੀ ਤੇ ਪੌੜੀਆਂ ਉਤਰਦੀ ਦਾ ਪੈਰ ਮੁੜ ਗਿਆ। ਦਰਦ ਨਾਲ ਚੀਕ ਉਸੇ ਪੌੜੀ 'ਤੇ ਬਹਿ ਗਈ। ਉਸਦੀ ਚੀਕ ਸੁਣ ਕੇ ਸ਼ਿੰਦਰ ਬੋਲੀ, "ਚੱਲ ਹੁਣ ਆ ਕੇ ਹੇਠਾਂ ਚਾਹ ਕਰ ਦੇ ਮੈਨੂੰ, ਨਾਲੇ ਇਹ ਖੇਖਣ ਜਿਹੇ ਕਰਕੇ ਮੈਨੂੰ ਨਾ ਦਿਖਾਇਆ ਕਰ। ਮੈਂ ਤਾਂ ਉਸ ਘੜੀ ਨੂੰ ਕੋਸਦੀ ਆਂ ਜਦੋਂ ਤੈਨੂੰ ਚੰਦਰੀ ਨੂੰ ਵਿਆਹ ਕੇ ਲਿਆਈ ਸੀ।" ਨੀਤਾ ਨੂੰ ਕੋਸਦੀ ਸ਼ਿੰਦਰ ਆਪਣੇ ਕਮਰੇ ਵਿੱਚ ਚਲੀ ਗਈ। ਨੀਤਾ ਦਰਦ ਨਾਲ ਤੜਫ਼ ਰਹੀ ਸੀ ਤੇ ਹੌਲੀ-ਹੌਲੀ ਸਿਸਕਦੀ ਪੌੜੀਆਂ ਤੋਂ ਹੇਠਾਂ ਉਤਰ ਰਸੋਈ ਵਿੱਚ ਚਲੀ ਗਈ। ਸੱਸ ਲਈ ਚਾਹ ਧਰਦੀ ਨੇ ਸੋਚਿਆ, ਚੱਲ ਆਪਣੇ ਲਈ ਵੀ ਇੱਕ ਕੱਪ ਬਣਾ ਲੈਂਦੀ ਆਂ, ਥੋੜ੍ਹਾ ਬੈਠ ਕੇ ਚਾਹ ਪੀ ਲਵਾਂਗੀ, ਸ਼ਾਇਦ ਪੈਰ ਦਾ ਦਰਦ ਵੀ ਕੁਝ ਘਟ ਜਾਵੇ। ਇੰਨਾ ਸੋਚ ਨੀਤਾ ਨੇ ਆਪਣੇ ਲਈ ਵੀ ਚਾਹ ਬਣਾ ਲਈ। ਚਾਹ ਨੂੰ ਅਜੇ ਕੱਪਾਂ ਵਿੱਚ ਪਾਇਆ ਹੀ ਸੀ ਕਿ ਗੇਟ ਦੀ ਬੈਲ ਵੱਜੀ ਤੇ ਦੇਖਿਆ ਉਹਨਾਂ ਦੀ ਗੁਆਂਢਣ ਮਹਿੰਦਰ, ਜਿਸ ਦੀ ਕਿ ਉਸਦੀ ਸੱਸ ਸ਼ਿੰਦਰ ਨਾਲ ਪੂਰੀ ਬਣਦੀ ਸੀ, ਦੋਵੇਂ ਸਤਸੰਗ ਵੀ ਇਕੱਠੀਆਂ ਹੀ ਜਾਂਦੀਆਂ ਸਨ, ਅੰਦਰ ਆਈ ਤੇ ਆਉਂਦੀ ਨੇ ਹੀ ਆਖਿਆ, "ਨੀਤਾ, ਆਪਣੀ ਸੱਸ ਦੀ ਜੇ ਚਾਹ ਬਣਾਉਣ ਲੱਗੀ ਐਂ ਤਾਂ ਮੇਰੀ ਵੀ ਬਣਾ ਲਈਂ।" ਇੰਨਾ ਆਖ ਉਹ ਸ਼ਿੰਦਰ ਦੇ ਕਮਰੇ ਵਿੱਚ ਚਲੀ ਗਈ। ਨੀਤਾ ਨੇ ਚਾਹ ਦੇ ਕੱਪ ਟਰੇ ਵਿੱਚ ਰੱਖਦੀ ਨੇ ਸੋਚਿਆ, ਮੇਰੀ ਕਿਸਮਤ ਵਿੱਚ ਚਾਹ ਨਹੀਂ ਸੀ, ਅੰਦਰ ਦੇ ਆਉਂਦੀ ਆਂ, ਮੈਂ ਆਪਣੇ ਲਈ ਹੋਰ ਬਣਾ ਲਵਾਂਗੀ। ਨੀਤਾ ਚਾਹ ਲੈ ਆਪਣੀ ਸੱਸ ਸ਼ਿੰਦਰ ਦੇ ਕਮਰੇ ਵਿੱਚ ਲੜਖੜਾਉਂਦੀ ਹੋਈ ਗਈ। ਉਸਨੂੰ ਇਸ ਤਰ੍ਹਾਂ ਤੁਰਦਾ ਦੇਖ ਮਹਿੰਦਰ ਕੌਰ ਬੋਲੀ, "ਨੀ ਕੁੜੇ ਨੀਤਾ, ਕੀ ਹੋ ਗਿਆ ਤੈਨੂੰ? ਇਸ ਤਰ੍ਹਾਂ ਕਿਉਂ ਤੁਰ ਰਹੀ ਐਂ?" ਨੀਤਾ ਕੋਈ ਜਵਾਬ ਦਿੰਦੀ ਇਸ ਤੋਂ ਪਹਿਲਾਂ ਹੀ ਸ਼ਿੰਦਰ ਬੋਲੀ, "ਕੁਝ ਨੀ ਕੁੜੇ, ਸਭ ਚੋਚਲੇ ਨੇ ਇਸਦੇ, ਕੰਮ ਨਾ ਕਰਨ ਦੇ।" ਮਹਿੰਦਰ ਨੇ ਵੀ ਸੱਚ ਜਾਣੇ ਬਿਨਾਂ ਹੀ ਹਾਂ ਵਿੱਚ ਹਾਂ ਮਿਲਾਉਂਦੇ ਹੋਏ ਬੋਲੀ, "ਠੀਕ ਕਿਹਾ ਤੂੰ ਸ਼ਿੰਦਰ, ਅੱਜ ਕੱਲ੍ਹ ਦੀਆਂ ਨੂੰਹਾਂ ਤੇ ਕੰਮ ਕਰਕੇ ਰਾਜ਼ੀ ਹੀ ਨਹੀਂ ਹੁੰਦੀਆਂ, ਜਦੋਂ ਦੇਖੋ ਕੰਮ ਤੋਂ ਬਚਣ ਦੇ ਬਹਾਨੇ ਹੀ ਲੱਭਦੀਆਂ ਰਹਿੰਦੀਆਂ ਨੇ ਨੀਤਾ ਵਾਂਗ। ਚੱਲ ਤੂੰ ਛੱਡ ਪਰ੍ਹਾਂ, ਇਹਨਾਂ ਪਿੱਛੇ ਆਪਣਾ ਮੂਡ ਕਿਉਂ ਖ਼ਰਾਬ ਕਰਨਾ, ਮੇਰੀ ਵੀ ਤੇਰੇ ਆਲੀ ਵਰਗੀ ਐ ਜਮਾਂ।" ਮਹਿੰਦਰ ਨੇ ਆਪਣੀ ਨੂੰਹ 'ਤੇ ਵੀ ਨਾਲ ਦੀ ਨਾਲ ਤਵਾ ਲਾ ਦਿੱਤਾ। "ਚੱਲ ਛੱਡ ਹੁਣ ਇਹਨਾਂ ਨੂੰਹਾਂ ਦਾ ਖਹਿੜਾ, ਆਪਣਾ ਆਪ ਮੂਡ ਠੀਕ ਕਰਨ ਲਈ ਸਤਸੰਗ ਵਿੱਚ ਹੋਏ ਪ੍ਰਵਚਨ ਦੀਆਂ ਗੱਲਾਂ ਕਰਦੇ ਆਂ।" ਸ਼ਿੰਦਰ ਨੇ ਆਖਿਆ। "ਹਾਂ, ਅੱਜ ਸਤਸੰਗ ਵਿੱਚ ਕਿੰਨਾ ਵਧੀਆ ਲੱਗਿਆ, ਗੁਰੂ ਜੀ ਨੇ ਕਿੰਨਾ ਵਧੀਆ ਸਮਝਾਇਆ ਸੀ ਨਾ ਕਿ ਆਪਾਂ ਨੂੰ ਕਿਸੇ ਦੇ ਦਿਲ ਦੀ ਬੁਰਾਈ ਨਹੀਂ ਕਰਨੀ ਚਾਹੀਦੀ, ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ, ਸਭ ਦੀ ਮਦਦ ਕਰਨੀ ਚਾਹੀਦੀ ਹੈ।
ਸੱਚਮੁੱਚ ਗੁਰੂ ਜੀ ਪ੍ਰਵਚਨ ਬਹੁਤ ਵਧੀਆ ਕਰਦੇ ਨੇ। ਆਖਦੇ ਸੀ ਘਰ ਵਿੱਚ ਸੁੱਖ ਸ਼ਾਂਤੀ ਤਾਂ ਹੀ ਰਹਿ ਸਕਦੀ ਹੈ ਜੇ ਆਪਾਂ ਇੱਕ ਦੂਜੇ ਦੀਆਂ ਭਾਵਨਾਵਾਂ ਦਾ ਸਤਿਕਾਰ ਕਰੀਏ, ਮਿੱਠਾ ਬੋਲੀਏ। ਨੀਤਾ ਦੋਵਾਂ ਨੂੰ ਚਾਹ ਦੇ ਕੇ ਸੱਸ ਦੇ ਗੰਦੇ ਕੱਪੜੇ ਚੁੱਕਣ ਲੱਗੀ ਕਿ ਕੱਪੜੇ ਧੋ ਹੀ ਰਹੀ ਆਂ ਤੇ ਮੰਮੀ ਨੇ ਜਿਹੜੇ ਕੱਪੜੇ ਰਹਿ ਗਏ ਉਹਨਾਂ ਨੂੰ ਵੀ ਹੁਣੇ ਹੀ ਧੋ ਦਿੰਦੀ ਆਂ। ਪੈਰ ਵਿੱਚ ਦਰਦ ਹੋਣ ਕਰਕੇ ਨੀਤਾ ਹੌਲੀ-ਹੌਲੀ ਕੱਪੜੇ ਚੁੱਕ ਰਹੀ ਸੀ ਤਾਂ ਉਸਦੀ ਸੱਸ ਸਿੰਦਰ ਖਿਝ ਕੇ ਬੋਲੀ, "ਫਟਾਫਟ ਚੱਕ ਕੱਪੜੇ ਤੇ ਕਮਰੇ ਵਿੱਚੋਂ ਦਫ਼ਾ ਹੋ ਜਾ, ਸਾਡੀਆਂ ਗੱਲਾਂ ਦਾ ਚਸਕਾ ਲੱਗਾ ਤੈਨੂੰ। ਤੇਰੇ ਤੇ ਕਿਹੜਾ ਇਹਨਾਂ ਪ੍ਰਵਚਨਾਂ ਦਾ ਅਸਰ ਹੋਣਾ, ਤੂੰ ਕੀ ਜਾਣੇ ਗੁਰੂਆਂ ਦੀਆਂ ਗੱਲਾਂ ਨੂੰ, ਪਤਾ ਨਹੀਂ ਕਿੱਥੋਂ ਚੰਦਰੀ ਜਿਹੀ ਸਾਡੇ ਪੱਲੇ ਪੈ ਗਈ।" ਸੱਸ ਦੀਆਂ ਗੱਲਾਂ ਸੁਣ ਨੀਤਾ ਦੀਆਂ ਅੱਖਾਂ ਭਰ ਆਈਆਂ ਤੇ ਫਟਾਫਟ ਕੱਪੜੇ ਚੱਕ ਕਮਰੇ ਵਿੱਚੋਂ ਬਾਹਰ ਆ ਗਈ ਤੇ ਸੋਚਣ ਲੱਗੀ, ਕਿੰਨਾ ਫ਼ਰਕ ਹੈ ਇਹਨਾਂ ਲੋਕਾਂ ਦੀ ਕਹਿਣੀ ਤੇ ਕਰਨੀ ਵਿੱਚ। ਕੀ ਫ਼ਾਇਦਾ ਇਹਨਾਂ ਦੇ ਸਤਸੰਗ ਦਾ ਜੋ ਕਹਿਣੀ ਤੇ ਕਰਨੀ ਵਿੱਚ ਫ਼ਰਕ ਵੀ ਨਹੀਂ ਸਿਖਾ ਸਕਿਆ। ਸੋਚਾਂ ਵਿੱਚ ਡੁੱਬੀ ਨੀਤਾ ਕੱਪੜੇ ਧੋਂਦੀ ਰਹੀ ਤੇ ਆਪਣੇ ਪੈਰ ਦੇ ਦਰਦ ਨੂੰ ਹਮੇਸ਼ਾ ਦੀ ਤਰ੍ਹਾਂ ਹੋਣ ਵਾਲੇ ਦਰਦ ਤਰ੍ਹਾਂ ਅਣਗੌਲਿਆ ਕਰ ਦਿੱਤਾ। ਧੰਨਵਾਦ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।